ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।
ਚਾਰ ਸਾਹਿਬਜ਼ਾਦੇ ਦੇ ਨਾਮ ਪਤਾ ਹੈ? ਸੁਣਾ ਦਿਓ।
ਬਾਬਾ
ਦੀਪ ਸਿੰਘ ਜੀ, ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ।
ਬਾਬਾ ਬਾਬਾ ਅਸੀਂ ਇਹਨਾਂ ਨੂੰ ਸ਼ੁਰੂ ਤੋਂ ਹੀ ਮਤਲਬ ਜਿਵੇਂ ਸਾਲ ਤੋਂ ਆਪਾਂ ਸ਼ੁਰੂ ਕਰ ਦਿੱਤਾ ਸੀ ਥੋੜ੍ਹਾ ਥੋੜ੍ਹਾ।
ਖਾਲਸਾ ਕਿੱਥੋਂ ਦਾ ਵਾਸੀ ਹੈ?
ਅਨੰਦਪੁਰ।
ਇਹਨਾਂ ਨੇ ਛੋਟੇ ਹੁੰਦਿਆਂ ਹੀ ਜਿਵੇਂ ਜੰਮਦਿਆਂ ਸਾਰ ਹੀ ਇਹਨਾਂ ਨੇ ਅੰਮ੍ਰਿਤ ਦੀ ਦਾਤ ਲਈ ਹੈ, ਖੰਡੇ ਦੀ ਪੌਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਠੰਡੇ ਬੁਰਜ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸਾਡੇ ਸਾਹਿਬਜ਼ਾਦੇ ਰਾਤਾਂ ਕੱਟੀਆਂ, ਉਸ ਤੋਂ ਬਾਅਦ ਜਿਹੜੇ ਨੇ ਸ਼ਹਾਦਤ ਦਾ ਜਾਮ ਪੀਤਾ। ਤਾਂ ਤੁਸੀਂ ਦੇਖੋ ਸੰਗਤਾਂ ਪਹੁੰਚੀਆਂ ਨੇ। ਇਹ ਬਹੁਤ ਸੋਹਣੇ ਬਾਣੇ ਦੇ ਵਿੱਚ ਜਦੋਂ ਸੰਗਤ ਪਹੁੰਚੀ ਹੈ ਤਾਂ ਸਾਡੀ ਨਜ਼ਰ ਇਹਨਾਂ ਤੇ ਪਈ, ਅਸੀਂ ਸੋਚਿਆ ਗੱਲਬਾਤ ਕਰੀਏ। ਛੋਟਾ ਜਿਹਾ ਬੱਚਾ ਹੈ, ਕੀ ਨਾਮ ਹੈ ਇਹਦਾ ਤੇ ਕਿੰਨੀ ਉਮਰ ਹੈ?
ਇਹਨਾਂ ਦਾ ਨਾਮ ਮਿਹਰ ਕੌਰ ਖਾਲਸਾ ਆ, ਇਹ 3 ਸਾਲ ਦੇ ਨੇ।
3 ਸਾਲ ਦੇ ਮਿਹਰ ਕੌਰ ਖਾਲਸਾ। ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ? ਚਾਰ ਸਾਹਿਬਜ਼ਾਦੇ ਦੇ ਨਾਮ ਪਤਾ ਹੈ? ਸੁਣਾ ਦਿਓ।
ਬਾਬਾ
ਦੀਪ ਸਿੰਘ ਜੀ, ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ।
ਬਾਬਾ ਬਾਬਾ
ਤੁਸੀਂ ਕਦੋਂ ਤੋਂ ਸਿਖਾਉਣਾ ਸ਼ੁਰੂ ਕਰਤਾ? ਕਿਉਂਕਿ 3 ਸਾਲ ਦੇ ਬੱਚੇ ਨੂੰ ਜਿਵੇਂ ਕਹਿ ਲਓ ਥੋੜ੍ਹਾ ਥੋੜ੍ਹਾ ਇਤਿਹਾਸ ਤੁਸੀਂ ਆਪ ਹੀ ਕੋਸ਼ਿਸ਼ ਕਰਦੇ ਹੋ ਵੀ ਅਸੀਂ ਕਰਵਾਈਏ, ਜਾਣੂ ਕਰਾਈਏ, ਕਿਉਂਕਿ ਇਤਿਹਾਸ ਬਹੁਤ ਵੱਡਾ ਹੈ, ਬੱਚੇ ਸਾਡੇ ਅਜੇ ਬਹੁਤ ਛੋਟੇ ਛੋਟੇ ਨੇ।
ਹਾਂਜੀ, ਅਸੀਂ ਇਹਨਾਂ ਨੂੰ ਸ਼ੁਰੂ ਤੋਂ ਹੀ ਮਤਲਬ ਜਿਵੇਂ ਸਾਲ ਤੋਂ ਆਪਾਂ ਸ਼ੁਰੂ ਕਰ ਦਿੱਤਾ ਸੀ ਥੋੜ੍ਹਾ ਥੋੜ੍ਹਾ। ਸਾਡੇ ਮਾਤਾ ਜੀ ਨਾਲ ਨੇ, ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਵੀ ਤੁਸੀਂ ਬੱਚਿਆਂ ਨੂੰ ਅੱਜ ਤੋਂ ਹੀ ਕਰੋਗੇ ਤੇ ਬੱਚੇ ਸਿੱਖੀ ਨਾਲ ਜੁੜਨਗੇ।
ਜੀ ਬਿਲਕੁਲ।
ਤੇ ਇਹ ਜਿਵੇਂ ਕਿ ਇਹਨਾਂ ਨੇ ਛੋਟੇ ਹੁੰਦਿਆਂ ਹੀ ਜਿਵੇਂ ਜੰਮਦਿਆਂ ਸਾਰ ਹੀ ਇਹਨਾਂ ਨੇ ਅੰਮ੍ਰਿਤ ਦੀ ਦਾਤ ਲਈ ਹੈ, ਖੰਡੇ ਦੀ ਪੌਲ ਛਕੀ ਹੋਈ ਹੈ।
ਜੀ ਜੀ।
ਤੇ ਫਿਰ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਜਿਵੇਂ ਅਸੀਂ ਪੁੱਛਦੇ ਹਾਂ ਗੁਰੂ ਗੋਬਿੰਦ ਸਿੰਘ ਜੀ, ਇਹਨਾਂ ਨੂੰ ਪੁੱਛੋ ਤੁਸੀਂ ਖਾਲਸਾ ਕਿੱਥੋਂ ਦਾ ਵਾਸੀ ਹੈ, ਤੁਹਾਨੂੰ ਦੱਸੇਗਾ।
ਖਾਲਸਾ ਕਿੱਥੋਂ ਦਾ ਵਾਸੀ ਹੈ?
ਅਨੰਦਪੁਰ।
ਅਰੇ ਵਾਹ! ਬੱਚਿਆਂ ਨੂੰ ਕਹਿ ਲਓ ਵੀ ਸਿੱਖਿਆ ਦੇਣੀ ਬਹੁਤ ਜ਼ਰੂਰੀ ਹੈ। ਸਾਡੇ ਸਾਹਿਬਜ਼ਾਦਿਆਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ ਸੀਗਾ, ਉਹ ਤਾਂ ਉਮਰਾਂ ਹੀ ਕੁਛ ਨਹੀਂ ਸੀ। ਅੱਜ ਕੱਲ੍ਹ ਤਾਂ ਸਮਾਂ ਬਹੁਤ ਬਦਲ ਗਿਆ। ਇੱਕ ਪਿਓ ਨੇ, ਇੱਕ ਦਾਦੀ ਨੇ ਆਪਣੇ ਪੁੱਤਾਂ ਨੂੰ ਤਿਆਰ ਕਰਕੇ ਜੰਗ ਦੇ ਮੈਦਾਨ 'ਚ ਉਤਾਰ ਦਿੱਤਾ, ਇੱਥੇ ਸ਼ਹਾਦਤ ਵਾਸਤੇ ਭੇਜ ਦਿੱਤਾ। ਬਹੁਤ ਵੱਡਾ ਇਤਿਹਾਸ ਹੈ, ਵਿਰਾਗਮਈ ਇਤਿਹਾਸ।
ਹਾਂਜੀ।
ਹੋਰ ਕੀ ਕੀ ਸਿਖਾਉਣ ਦੀ ਕੋਸ਼ਿਸ਼ ਕੀਤੀ ਹੋਈ ਹੈ?
ਮੇਰੇ ਖਾਲਸੇ ਦੀ ਮਾਤਾ ਦਾ ਕੀ ਨਾਂ ਆ? ਖਾਲਸੇ ਦੀ ਮਾਤਾ ਦਾ ਕੀ ਨਾਂ ਆ? ਮਾਤਾ
ਕੀ ਨਾਮ ਹੈ ਖਾਲਸੇ ਦੀ ਮਾਤਾ ਦਾ? ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲ ਦਿਓ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਕੀ ਜਕਾਰਾ ਛੱਡ ਦੋ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਖੁਸ਼ੀਆਂ ਦਾ ਜਕਾਰਾ ਗਜਾ ਦੋ।
ਨਹੀਂ।
ਬੱਚੇ ਨੂੰ ਇਹ ਹੈ ਨਾ, ਬੱਚਿਆਂ ਨੂੰ ਅਸੀਂ ਜਿਵੇਂ ਸਿਖਾਉਂਦੇ ਹਾਂ, ਫਿਰ ਉਹੋ ਜਿਹਾ ਅਸੀਂ ਮਾਹੌਲ ਵੀ ਦਿੰਦੇ ਹਾਂ ਬੱਚਿਆਂ ਨੂੰ ਵੀ ਅਸੀਂ ਹਰ ਸਾਡੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਹਰ ਇੱਕ ਸਾਕਾ ਜਿਵੇਂ ਹੁੰਦਾ ਆ, ਜਿਵੇਂ ਚਮਕੌਰ ਸਾਹਿਬ ਆਉਂਦੇ ਹਾਂ, ਫਿਰ ਅਸੀਂ ਫਤਿਹਗੜ੍ਹ ਸਾਹਿਬ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ।
ਹੂੰ ਹੂੰ ਹੂੰ
ਅਸੀਂ ਇਹ ਆ ਵੀ ਬੱਚਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ ਜੀ, ਤਾਂ 3 ਸਾਲ ਦੀ ਇਸ ਦੀ ਉਮਰ ਹੈ, ਮਿਹਰ ਕੌਰ ਖਾਲਸਾ, ਬਹੁਤ ਹੀ ਪਿਆਰੇ ਸਰੂਪ ਦੇ ਵਿੱਚ।
ਅੱਗੋਂ ਮਹਾਰਾਜ ਦੀ ਕਿਰਪਾ ਹੈ।
ਹੋਰ ਵੀ ਬੱਚੇ ਮੌਜੂਦ ਨੇ। ਤੁਹਾਨੂੰ ਇਤਿਹਾਸ ਬਾਰੇ ਪਤਾ ਹੈ, ਠੰਡੇ ਬੁਰਜ ਵਿੱਚ ਕੀ ਹੋਇਆ ਸੀ? ਨਹੀਂ ਪਤਾ? ਅੱਛਾ, ਛੋਟੇ ਸਾਹਿਬਜ਼ਾਦਿਆਂ ਨੇ ਜਦੋਂ ਸ਼ਹਾਦਤ ਜਦੋਂ ਪਾਈ ਸੀਗੀ, ਕਿਹਨਾਂ ਨੇ ਭੇਜਿਆ ਸੀ ਤਿਆਰ ਕਰਕੇ? ਕੌਣ ਸੀ ਉਹਨਾਂ ਦੇ ਨਾਲ? ਕੌਣ ਸੀ?
ਕੌਣ, ਕਿਹੜੀ ਮਾਤਾ ਸੀ? ਮਾਤਾ।
ਸਾਹਿਬ ਕੌਰ ਜੀ।
ਮਾਤਾ ਗੁਜਰ ਕੌਰ ਜੀ। ਤਾਂ ਬੱਚਿਆਂ ਦੇ ਵਿੱਚ ਇੱਕ ਮਾਸੂਮੀਅਤ ਵੀ ਦੇ ਨਾਲ ਦੇ ਨਾਲ ਤਿਆਰ ਬਰ ਤਿਆਰ ਪੇਰੈਂਟਸ ਦੇ ਵੱਲੋਂ ਕੋਸ਼ਿਸ਼ ਰਹਿੰਦੀ ਕਿ ਉਹਨਾਂ ਨੂੰ ਤਿਆਰ ਕੀਤਾ ਜਾਵੇ। ਮਿਹਰ ਕੌਰ ਖਾਲਸਾ, ਕੀ ਨਾਮ ਕੀ ਤੁਹਾਡਾ?
ਤੇਗਵੀਰ ਸਿੰਘ।
ਤੇਗਵੀਰ ਸਿੰਘ। ਤਾਂ ਕਿੰਨੀ ਉਮਰ, ਕਿੰਨੀ ਏਜ ਹੈ ਤੁਹਾਡੀ?
6 ਸਾਲ।
6 ਸਾਲ। ਤਾਂ ਦੇਖੋ, ਛੋਟੇ ਸਾਹਿਬਜ਼ਾਦਿਆਂ ਨੇ ਜੇ ਸ਼ਹਾਦਤ ਦਾ ਜਾਮ ਪੀਤਾ ਹੈ, ਤਾਂ ਸਿੱਖ ਕੌਮ ਨੂੰ ਬਚਾਉਣ ਵਾਸਤੇ ਮੁਗਲਾਂ ਦਾ ਜ਼ੁਲਮ ਨਾ ਬਰਦਾਸ਼ਤ ਕਰਦੇ ਹੋਏ ਤੇ ਆਪਣੇ ਆਪ ਨੂੰ, ਆਪਣਾ ਧਰਮ ਨਾ ਤਬਦੀਲ ਕਰਦੇ ਹੋਏ ਉਦੋਂ ਸ਼ਹਾਦਤਾਂ ਪਾਈਆਂ ਸੀ। ਤੇ ਦੇਖਿਆ ਜਾਵੇ ਸਿੱਖ ਕੌਮ ਵੀ ਕਹਿ ਲਓ ਮੁੱਲ ਮੋੜਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਜ਼ਰੂਰ ਤੁਹਾਨੂੰ ਭਾਵੁਕ ਕਰਨਗੀਆਂ। ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਉਹ ਚੀਜ਼ਾਂ ਜਿਹੜੀਆਂ ਨੇ ਪਾਈਆਂ ਜਾ ਰਹੀਆਂ ਨੇ। ਜੇ ਸ਼ਹਾਦਤ ਦਾ ਤੁਸੀਂ ਕਿੱਸਾ ਸੁਣਾਓਗੇ ਉਹਨਾਂ ਨੂੰ, ਤਾਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੋਏਗਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਵਾਸਤੇ ਕੀ ਕੀ ਕੀਤਾ ਸਾਡੇ ਧਰਮ ਨੂੰ ਬਚਾਉਣ ਵਾਸਤੇ, ਤੇ ਅਸੀਂ ਅੱਗੋਂ ਉਹਨਾਂ ਨੂੰ ਕਿਵੇਂ ਉਹਨਾਂ ਦਾ ਜਿਹੜਾ ਹੈ ਮੁੱਲ ਮੋੜ ਸਕਦੇ ਹਾਂ। ਤਾਂ ਹੋਰ ਵੀ ਤੁਹਾਡੇ ਨਾਲ ਜ਼ਰੂਰ ਵੀਡੀਓ ਸਾਂਝੀ ਕਰਾਂਗੇ। ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times.